ਇਹਨੂੰ ਕੋਈ ਵੀ, ਮੈਂ ਨਾ ਪੜ੍ਹਿਆ ਲਿਖਿਆ ਪਲੱਸ 2 ਵਾਲਾ ਬੰਦਾ ਜਿਹੜਾ ਨਾ, ਉਹਦੇ ਅਗਾੜੀ ਜੋ ਵੀ ਸਵਾਲ ਕਰੋਗੇ ਨਾ, ਉਹਦੇ ਕੋਲ ਨਹੀਂ ਦਿੱਤਾ ਜਾਣਾ। ਇਹਨੂੰ ਮੈਥ ਦੇ ਵਿੱਚ ਇੰਨਾ ਕੁ ਇੰਟੈਲੀਜੈਂਟ ਬੰਦਾ ਆ ਨਾ ਇਹ।
ਫਰਿੱਜ ਵਿੱਚ ਰੱਖਣ ਗਿਆ।
ਅੱਛਾ।
ਤੇ
ਉਦੋਂ ਚੁੰਬੜ ਗਿਆ?
ਫਰਿੱਜ ਕਰੰਟ ਮਾਰਦੀ।
ਅੱਛਾ। ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮਿੱਤਰੋ ਫੇਰ ਤੁਹਾਡੇ ਲਈ ਨਵਾਂ ਵਲੌਗ ਲੈ ਕੇ ਆਇਆ ਜੀ ਮੈਂ। ਤੇ ਥੋੜ੍ਹਾ ਲੇਟ ਹੋ ਗਏ ਆ। ਆਹ ਹਰਮਨ ਹੋਣੀ ਵੀ ਆ ਗਏ ਆ। ਹੋਰ ਕਿੱਦਾਂ, ਠੀਕ ਠਾਕ ਆ? ਹੈਂ, ਜੱਜ ਕਿੱਥੇ? ਜੱਜ ਨੂੰ ਆਵਾਜ਼ ਮਾਰ ਕੇ ਲਿਆ। ਤੇ ਅੱਜ ਮਿੱਤਰੋ ਫਿਰ ਤੁਹਾਡੇ ਨਾਲ ਮਾਰਦੇ ਆ ਗੱਲਾਂ ਬਾਤਾਂ। ਤੇ ਪਹਿਲਾਂ ਦੇ ਵਲੌਗ ਵੀ ਤੁਸੀਂ ਬੜਾ ਪਿਆਰ ਦਿੱਤਾ ਵਲੌਗਾਂ ਨੂੰ, ਤੇ ਅਗਲੇ ਵਲੌਗਾਂ ਨੂੰ ਵੀ ਇਸੇ ਤਰ੍ਹਾਂ ਹੀ ਪਿਆਰ ਦਓਗੇ। ਤੇ ਅੱਜ ਨਾ ਮੈਂ ਤੁਹਾਨੂੰ ਮਿਲਾਉਣਾ ਵਾਂ ਜੱਜ ਦੇ ਨਾਲ। ਇਹ ਆਪਣਾ ਜੱਜ ਭਰਾ ਵਾ ਛੋਟਾ। ਇਹਦੇ ਨਾਲ ਕੀ ਹੋਇਆ ਵੀ ਬੜਾ ਚਿਰ ਪਹਿਲਾਂ ਨਾ ਇਹਨੂੰ ਕਰੰਟ ਲੱਗਾ ਸੀ। ਕਰੰਟ ਇਹਦੀ ਬਾਂਹ ਤੇ ਲੱਗਾ ਸੀ, ਤਕਰੀਬਨ 15 ਮਿੰਟ ਕਰੰਟ ਦੇ ਨਾਲ ਇਹ ਜੂਝਦਾ ਰਿਹਾ। ਤੇ 15 ਮਿੰਟ ਕਰੰਟ ਲੱਗਣ ਦੇ ਨਾਲ ਵੀ ਫਿਰ ਵੀ ਇਹਦੀ ਵਿਚਾਰੇ ਦੀ ਜਾਨ ਬਚ ਗਈ। ਚਲੋ ਪਰਮਾਤਮਾ ਨੇ ਬੜੀ ਕਿਰਪਾ ਕੀਤੀ। ਤੇ ਤੁਹਾਨੂੰ ਹੱਡ ਬੀਤੀ ਜਿਹੜੀ ਇਹ ਜੱਜ ਮੂੰਹੋਂ ਸੁਣਾਊਗਾ, ਠੀਕ ਆ। ਤੇ ਅੱਜ ਫਿਰ ਇਹੋ ਹੀ ਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਨਾਲੇ ਜੱਜ ਨੂੰ ਮਿਲਾਉਂਦੇ ਆ, ਠੀਕ ਹੈ ਜੀ। ਇਹ ਆਪਣਾ ਭਰਾ ਵਾ ਛੋਟਾ। ਸੋ ਇਹਨੂੰ ਵਲੌਗ 'ਚ ਅੱਜ ਤਾਂ ਲਿਆ ਮੈਂ। ਇਹ ਕਹਿੰਦਾ ਸੀ ਮੈਨੂੰ, ਕਹਿੰਦਾ ਵੀ ਮੇਰਾ ਵੀ ਤੂੰ ਵਲੌਗ ਦੇ ਵਿੱਚ ਵੀਡੀਓ ਵੂਡੀਓ ਮੇਰੀ ਵੀ ਲੈ ਲਿਆ ਕਰ। ਮੈਂ ਕਿਹਾ ਚੱਲ ਅੱਜ ਫਿਰ ਆਪਾਂ ਤੇਰੀ ਬਣਾਉਂਦੇ ਆ ਵੀਡੀਓ, ਠੀਕ ਹੈ ਜੀ। ਆ ਗਿਆ ਜੱਜ। ਜੱਜ ਇੱਧਰ ਆ ਓਏ। ਹੋਰ ਕਿੱਦਾਂ, ਠੀਕ ਠਾਕ ਆ?
ਠੀਕ ਆ, ਵਧੀਆ।
ਹੈਂ? ਇਹ ਆਪਣਾ ਪੁੱਤ ਆ ਜੱਜ।
ਹਾਂ।
ਹੋਰ ਜੱਜ?
ਵਧੀਆ, ਵਧੀਆ।
ਠੀਕ ਠਾਕ ਆ?
ਹਾਂ।
ਇੱਧਰ ਆ ਜਾ। ਇਹ ਆਪਣਾ ਭਰਾ ਵਾ, ਹੈਂ ਓਏ। ਹੋਰ ਜੱਜ?
ਵਧੀਆ, ਵਧੀਆ।
ਠੀਕ ਠਾਕ?
ਹਾਂ।
ਇਹ ਨਾ ਮੈਨੂੰ ਆਂਹਦਾ ਸੀ ਵੀ ਮੇਰੀ ਵੀਡੀਓ ਬਣਾ, ਤੇ ਮੈਂ ਕਿਹਾ ਚੱਲ ਤੇਰੇ ਨਾਲ ਵੀ ਵਲੌਗ ਇੱਕ ਅੱਧਾ ਸਾਂਝਾ ਕਰਾਂਗੇ, ਠੀਕ ਆ। ਆਹ ਹਰਮਨ ਹੈ ਆਪਣਾ, ਇਹਦੇ ਨਾਲ ਤੇ ਚਲੋ ਬਣੀਆਂ ਵੀਡੀਓ ਦੋ ਤਿੰਨ। ਤੇ ਆਹ ਨੰਨੋ ਆਪਣੀ, ਹੈਂ ਜੀ। ਤੇ ਆਹ ਜੱਜ ਰਹਿ ਗਿਆ ਸੀ ਆਪਣਾ, ਠੀਕ ਹੈ ਜੀ।
ਹਾਂ। ਹਾਂ।
ਤੇ ਜੱਜ ਦੀ ਨਾ ਵੀਡੀਓ ਜਿਹੜੀ ਬਣਾਉਣੀ ਆ ਨਾ ਆਪਾਂ ਅੱਜ, ਜੱਜ ਦੀ ਵੀਡੀਓ ਬਣਾਉਣੀ ਆ, ਇਹਦੇ ਨਾਲ ਕੁਝ ਜ਼ਿੰਦਗੀ ਦੇ ਨਾਲ ਇਹਦੇ ਨਾਲ ਮਤਲਬ ਕੁਝ ਵਾਕਿਏ ਹੋਏ ਆ ਦੋ ਤਿੰਨ, ਉਹ ਦੱਸੂਗਾ ਅੱਜ, ਨਾਲੇ ਜੱਜ ਵੀ ਦੱਸੂਗਾ, ਨਾਲੇ ਮੈਂ ਵੀ ਦੱਸੂਗਾ। ਵਾਕਿਆ ਇਹ ਹੋਇਆ ਵੀ ਕੁਝ ਸਮਾਂ ਪਹਿਲਾਂ ਨਾ, ਵਾਹਵਾ ਚਿਰ ਦੀ ਗੱਲ ਆ, ਤੇ ਇਹਨੂੰ ਨਾ ਕਰੰਟ ਲੱਗ ਗਿਆ ਸੀ ਇਹਦੀ ਬਾਂਹ ਦੇ। ਤੇ 15 ਮਿੰਟ ਤਕਰੀਬਨ ਲੱਗਾ ਰਿਹਾ ਸੀ ਕਰੰਟ ਦੇ ਨਾਲ, ਤੇ ਉਹਦਾ ਕਰਕੇ ਨਾ ਥੋੜ੍ਹਾ ਜਿਹਾ ਵੀ 15-20 ਮਿੰਟ ਲੱਗਾ ਰਿਹਾ, ਫਿਰ ਵੀ ਕਰੰਟ ਦੇ ਨਾਲ 5 ਮਿੰਟ ਵੀ ਲੱਗਾ ਰਵੇ ਬੰਦਾ ਮਰ ਜਾਂਦਾ ਵੈਸੇ। ਪਰ ਇਹ ਪਰਮਾਤਮਾ ਨੇ ਇਹੋ ਜਿਹੀ ਇਹਦੀ ਕਿਰਪਾ ਕੀਤੀ ਵੀ ਇਹ ਸਹੀ ਸਲਾਮਤ ਹੈ ਅਜੇ ਵੀ। ਤੇ ਬਾਕੀ ਚਲੋ ਜੱਜ ਦੇ ਨਾਲ ਗੱਲਬਾਤ ਕਰਦੇ ਆਂ ਆਪਾਂ, ਤੇ ਨਾਲੇ ਤੁਹਾਨੂੰ ਦਿਖਾਉਣਾ ਵਾਂ ਜਿੱਥੇ ਇਹਦਾ ਲੱਗਾ ਸੀ ਨਾ ਕਰੰਟ, ਇਹਨੂੰ ਬਾਂਹ ਸਾਰੀ ਸੜ ਗਈ ਸੀ, ਪਰ ਚਲੋ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਦੋ ਤਿੰਨ ਵਾਰੀ ਚਾਂਸ ਹੋਏ ਆ, ਪਰ ਬਚ ਹੀ ਗਿਆ ਇਹ। ਇਹ ਰੱਬ ਦੇ ਨਾ ਜਿਸ ਤਰ੍ਹਾਂ ਮੰਨ ਲਓ ਵੀ ਕੋਈ ਚੰਗੇ ਪੁੰਨ ਕਰਕੇ ਆਇਆ ਸੀ ਤੇ ਤਾਂ ਕਰਕੇ। ਜੱਜ, ਹੋਰ ਫਿਰ ਠੀਕ ਠਾਕ ਆ? ਹੈਂ?
ਹਾਂ।
ਤੇ ਉਹ ਦਿਖਾ ਹਾਂ ਮੈਨੂੰ, ਕਿਹੜੀ ਬਾਂਹ ਤੇ ਸੱਟ ਲੱਗੀ ਸੀ ਤੇਰੀ?
ਆਹ ਕਰੰਟ ਲੱਗਾ ਸੀ।
ਕਿੱਥੇ?
ਹਾਂ।
ਉਹ ਤੇਰੀ।
ਆਹ ਤੇ ਵਾਹਵਾ ਲੱਗਾ ਰਿਹਾ। ਕਿੰਨੇ ਮਿੰਟ ਲੱਗਾ ਰਿਹਾ ਹਾਂ ਬੱਤੀ ਨਾਲ?
ਇਹ 15 ਮਿੰਟ।
ਹੈਂ, ਕਿੰਨੇ ਮਿੰਟ?
15।
15 ਮਿੰਟ।
ਹਾਂ।
ਤੇ ਬਚ ਗਿਆ? ਕੀ ਕੀ ਹੋਇਆ ਸੀ ਫਿਰ ਤੇਰੇ ਨਾਲ ਉਦੋਂ?
ਬਚ ਗਿਆ।
ਹੋਇਆ ਕੀ ਸੀ ਤੇਰੇ ਨਾਲ?
ਹੋਣਾ ਕੀ ਆ।
ਹਾਂ।
ਮੈਂ ਖਿਚੜੀ ਲਿਆਂਦੀ ਤੇ ਘਰਦਿਆਂ ਨੇ।
ਹਾਂ।
ਮੈਂ ਫਰਿੱਜ ਵਿੱਚ ਰੱਖਣ ਗਿਆ।
ਅੱਛਾ।
ਤੇ ਮੁੜ ਕੇ
ਉਦੋਂ ਚੁੰਬੜ ਗਿਆ?
ਫਰਿੱਜ ਕਰੰਟ ਮਾਰਦੀ।
ਅੱਛਾ।
ਤੇ ਮੈਨੂੰ ਪਤਾ ਨਹੀਂ।
ਅੱਛਾ।
ਤੇ ਮੇਰੀ ਬਾਂਹ ਲੱਗ ਗਈ ਨਾਲ।
ਓਹੋ।
ਤੇ ਮੁੜ ਕੇ ਮੈਂ ਲੱਗ ਗਿਆ, ਮੈਂ ਥੱਲੇ ਡਿੱਗ ਗਿਆ।
ਅੱਛਾ।
ਤੇ 15 ਮਿੰਟ ਲੱਗਾ ਰਿਹਾ।
ਉਹ ਤੇਰੀ।
ਹਾਂ।
ਚੱਲ ਬਚਾਅ ਹੋ ਗਿਆ।
ਮੁੜ ਕੇ ਮੇਰੀ ਅੱਖਾਂ ਅਗਾੜੀ ਹਨੇਰਾ ਆ ਗਿਆ।
ਓ, ਤੇ ਜਦੋਂ ਡਿੱਗ ਗਿਆ ਤੈਨੂੰ ਪਤਾ ਲੱਗਾ ਸੀ ਉਦੋਂ?
ਹਾਂ।
ਹੈਂ?
ਹਾਂ।
ਤੇ ਜਦੋਂ ਕਰੰਟ ਲੱਗਾ ਸੀ ਤੈਨੂੰ, ਜਦੋਂ ਬੇਹੋਸ਼ ਜਿਹਾ ਹੋ ਗਿਆ, ਉਦੋਂ ਨਹੀਂ ਪਤਾ ਲੱਗਾ ਤੈਨੂੰ ਵੀ ਕੀ ਆ?
ਪਤਾ ਲੱਗਦਾ ਸੀ ਮਾੜਾ ਮਾੜਾ।
ਅੱਛਾ, ਲੱਗਦਾ ਸੀ ਉਦੋਂ? ਅੱਛਾ। ਆ ਵੇਖ ਸਕਦੇ ਹੋ ਮਿੱਤਰੋ।
ਚੀਕਾਂ ਮਾਰਦਾ ਪਿਆ।
ਆਹੋ, ਘਰ ਦੇ ਉਦੋਂ ਚੀਕਾਂ ਡਹਿ ਪਏ ਮਾਰਨ।
ਹਾਂ।
ਆ ਬਾਂਹ ਵਾਹਵਾ ਸੜ ਗਈ ਹਨਾ ਜੱਜ ਤੇਰੀ ਉਦੋਂ। ਸੋ ਮਿੱਤਰੋ, ਇਹ ਨਾ, ਇਹ ਜੱਜ ਆ ਆਪਣਾ, ਇਹ ਨਿੱਕੇ ਹੁੰਦਿਆਂ ਤੋਂ ਥੋੜ੍ਹਾ ਜਿਹਾ ਨਾ ਪ੍ਰੋਬਲਮ ਸੀ, ਵੈਸੇ ਹੀ ਜਿਹੜੀ ਫਿਜ਼ੀਕਲੀ ਡਿਸੇਬਲ ਥੋੜ੍ਹਾ ਜਿਹਾ ਹੋ ਗਿਆ ਇਹ। ਤੇ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਪੀਲੀਆ ਹੋ ਗਿਆ ਇਹਨੂੰ, ਤੇ ਉਹ ਪੀਲੀਏ ਕਾਰਨ ਥੋੜ੍ਹਾ ਜਿਹਾ ਇਹਦੀ ਬਾਡੀ ਦੇ ਵਿੱਚ ਵੀ ਥੋੜ੍ਹੀਆਂ ਬੜੀਆਂ ਚੇਂਜਸ ਆਈਆਂ। ਤੇ ਨਾਲ ਨਾਲ ਚਲੋ ਇੰਨਾ ਸੀ ਵੀ ਹੁਣ ਬਾਕੀ ਇੱਕ ਨਾ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਵਾਂ ਵੀ ਪਿੰਡ ਦੇ ਵਿੱਚ ਜਿੰਨਾ ਵੀ ਆ ਨਾ, ਚਲੋ ਸਾਡਾ ਪਿੰਡ ਆ, ਪਿੰਡ ਦੇ ਵਿੱਚ ਐਡਾ ਦਿਮਾਗੀ ਬੰਦਾ ਕੋਈ ਨਹੀਂ ਆ ਜਿੱਡਾ ਸਾਡਾ ਜੱਜ ਆ। ਪਤਾ ਕਿਉਂ? ਇਹਦਾ ਕਾਰਨ ਇੱਕ ਇਹ ਆ, ਇਹਨੂੰ ਕੋਈ ਵੀ ਮੈਂ ਨਾ ਪੜ੍ਹਿਆ ਲਿਖਿਆ ਪਲੱਸ 2 ਵਾਲਾ ਬੰਦਾ ਜਿਹੜਾ ਨਾ, ਉਹਦੇ ਅਗਾੜੀ ਜੋ ਵੀ ਸਵਾਲ ਕਰੋਗੇ ਨਾ, ਉਹਦੇ ਕੋਲ ਨਹੀਂ ਦਿੱਤਾ ਜਾਣਾ। ਇਹਨੂੰ ਮੈਥ ਦੇ ਵਿੱਚ ਇੰਨਾ ਕੁ ਇੰਟੈਲੀਜੈਂਟ ਬੰਦਾ ਆ ਨਾ ਇਹ, ਤੇ ਇਹਨੂੰ ਜਿਹੜਾ ਮਰਜ਼ੀ ਸਵਾਲ ਪੁੱਛ ਸਕਦੇ ਜੇ, ਜਿਹੜਾ ਮਰਜ਼ੀ ਕੁਝ ਕਰ ਸਕਦੇ, ਐਟ ਏ ਟਾਈਮ ਜਵਾਬ ਦਊਗਾ। ਹੈਂ ਜੱਜ, ਤੈਨੂੰ ਪਤਾ ਵਾ ਵੀ ਗਿਣਤੀ ਗੁਣਤੀ ਦਾ ਪਤਾ ਤੈਨੂੰ, ਪਹਾੜੇ ਭੂੜਿਆਂ ਦਾ? ਹੈਂ, ਪਤਾ ਵਾ?
ਹਾਂ।
ਚੱਲ ਤੈਨੂੰ ਮੈਂ ਹੁਣ ਕਿਹੜਾ ਪਹਾੜਾ ਸੁਣਾ ਦੂੰ? ਇਹ ਸਾਤੇ ਦਾ ਪਹਾੜਾ ਸੁਣਾ ਮੈਨੂੰ। ਹੈਂ ਓਏ, 7 ਦੂਣੀ?
7 ਦੂਣੀ 14।
ਹਾਂ, ਠੀਕ ਆ।
ਹਾਂ।
ਤੇ 64 ਤੇ 70 ਕਿੰਨਾ ਹੁੰਦਾ?
ਹਾਂ।
64 ਤੇ 70।
64, 70?
ਆਹੋ।
134।
ਹੈਂ?
134।
134?
ਹਾਂ।
64 ਤੇ 70, 134। ਹੁਣ ਮੈਂ ਤੈਨੂੰ ਪੁੱਛਦਾ ਵਾਂ, ਇਹ 84 ਤੇ 90।
84, 90।
ਆਹੋ।
ਹਾਂ, 84, 90 ਤੇ 174।
ਹੈਂ? 174? ਨਹੀਂ ਨਹੀਂ, ਉਹ ਜੱਜ ਜਵਾਬ ਦਊਗਾ ਖਲੋਇਆ।
174। ਖਲੋ ਜੀ।
84 ਤੇ 90।
84, 90, 174।
ਹਾਂ।
ਨੱਕ ਦਾ ਕੇ ਤੇ ਬੜਾ।
ਆਹੋ, ਆ ਬੱਲੇ ਓਏ, ਗੁੱਡ। ਤੇ ਮਿੱਤਰੋ, ਇਹ ਨਾ ਜੱਜ ਆਪਣਾ ਸਵਾਲਾਂ ਦਾ ਜਵਾਬ ਦਿੰਦਾ ਐ ਐਟ ਏ ਟਾਈਮ, ਉਸੇ ਵੇਲੇ ਜਵਾਬ ਦਊਗਾ, ਜਿਹੜਾ ਮਰਜ਼ੀ ਪੁੱਛ ਲਓ। ਤੇ ਬਾਕੀ ਇਹ ਆ ਵੀ ਪੜ੍ਹਾਈ ਪੜੂਈ ਵੀ ਘੱਟ ਕੀਤੀ ਆ। ਤੇ ਦੂਜੇ ਨੰਬਰ ਤੇ ਇਹ ਤੁਹਾਨੂੰ ਮੈਂ ਦੱਸਦਾ ਵਾਂ ਵੀ ਆਪਣੇ ਨਾ ਮੀਟਰ ਲੱਗੇ ਇੱਥੇ ਬੱਤੀ ਵਾਲੇ, ਤੇ ਇਲੈਕਟ੍ਰੀਸ਼ਨ ਦਾ ਕੰਮ ਵੀ ਇੰਨਾ ਕੁ ਜਾਣਦਾ ਨਾ ਇਹ, ਜੇ ਬੱਤੀ ਨਾ ਲੱਗਾ ਸੀ, ਬੱਤੀ ਨੇ ਆਪਣਾ ਰੂਪ ਹੀ ਦੇਤਾ ਇਹਨੂੰ। ਇਹ ਇਸ ਵੇਲੇ ਮਤਲਬ ਬੱਤੀ ਦਾ ਪੂਰਾ ਐਕਸਪਰਟ ਆ। ਸਾਨੂੰ ਉੱਥੋਂ ਮੀਟਰ ਦੇ ਵਿੱਚੋਂ ਫੇਸ ਨਹੀਂ ਬਦਲਣੇ ਆਉਂਦੇ, ਇਹ ਇਕੱਲਾ ਫੇਸ ਬਦਲਾਉਂਦਾ। ਸਾਡਾ ਜਿਹੜਾ ਵੀ ਬੱਤੀ ਬੁੱਤੀ ਦਾ ਕੰਮ ਹੁੰਦਾ, ਅਸੀਂ ਇੱਥੋਂ ਹੀ ਕਰਾਉਂਦੇ ਆ। ਆਹ ਲੈਂਟਰ ਦੀ ਵਾਇਰਿੰਗ ਕੀਤੀ ਜੱਜ ਸਾਡੇ ਨੇ ਕੀਤੀ ਆ। ਹੈਂ ਓਏ ਜੱਜ, ਕਿੰਨੇ ਤੂੰ ਆ ਕੀਤੀ ਆ ਨਾ? ਆ ਗੁੱਡ ਓਏ। ਤੇ ਜੇ ਕਿਸੇ ਨੇ ਆਰਡਰ ਊਡਰ ਕਰਨਾ ਹੋਵੇ ਜੱਜ ਨੂੰ ਤੇ ਉਹ ਤੁਸੀਂ ਕਰ ਸਕਦੇ ਜੇ। ਕਿਸੇ ਨੇ ਲੈਂਟਰ ਲੂੰਟਰ ਪਾਉਣਾ ਹੋਵੇ ਤੇ ਜਾਂ ਕੋਈ ਬੱਤੀ, ਜੱਜ ਦਾ ਕਾਰਡ ਬਣਿਆ ਵਾ ਤੇ ਜੱਜ ਨੂੰ ਜਦੋਂ ਮਰਜ਼ੀ ਮਿਲ ਸਕਦੇ ਜੇ ਇੱਥੇ, ਜਾਂ ਤੇ ਇੱਥੇ ਮਿਲੂਗਾ ਘਰੇ ਤੇ ਜਾਂ ਉਹ ਖੂਹੀ ਤੇ ਮਿਲੂਗਾ, ਤਾਸ਼ ਖੇਡਦਾ।
ਸ਼ਿਵਾ।
ਹਾਂ, ਇਹ ਤਾਸ਼ ਬੜੀ ਖੇਡਦਾ ਵਾ।
ਸ਼ਿਵ ਖਰੀ ਸ਼ਿਵਾ।
ਸ਼ੀਵ, ਚੱਲ ਕੋਈ ਨਹੀਂ। ਤੇ ਨਹੀਂ, ਮਾੜੀ ਨਹੀਂ ਆ।
ਮਾਰੀ ਕਰ ਨਹੀਂ।
ਇਹ ਨਾ ਥੋੜ੍ਹਾ ਜਿਹਾ ਚਲੋ ਫਿਜ਼ੀਕਲੀ ਡਿਸੇਬਲ ਹੋ ਗਿਆ, ਬਾਕੀ ਉਸ ਤਰ੍ਹਾਂ ਸਾਰਾ ਪ੍ਰੋਪਰ ਹੀ ਅਜੇ ਕੰਮ ਹੈ ਜੱਜ।
ਹਾਂ।
ਚਲੋ, ਤੇ ਇਹ ਆਪਾਂ ਕੀਤੀਆਂ ਜੱਜ ਨਾਲ ਗੱਲਾਂ ਤੇ ਬਾਕੀ ਸਾਰਾ ਪਰਿਵਾਰ ਲੱਗ ਗਏ ਆਪਣੇ। ਬਾਕੀ ਆਪਾਂ ਚਲੋ ਆਏ ਸੀ ਹੁਣੇ ਡਿਊਟੀ ਤੋਂ, ਤੇ ਡਿਊਟੀ ਤੋਂ ਆਣ ਕੇ ਹੁਣ ਰੋਟੀ ਪਾਣੀ ਖਾ ਕੇ ਆਪਾਂ ਫ੍ਰੀ ਹੋ ਗਏ ਆ। ਤੇ ਬਾਕੀ ਆ ਵੇਖ ਸਕਦੇ ਹੋ ਜੱਜ ਚਹਿਲ ਮਹਿਲ ਰਿਹਾ, ਇੱਥੇ ਰਹਿੰਦਾ ਏ। ਤੇ ਇਹਦੇ ਨਾਲ ਨਾ ਹੁਣ ਆਪਾਂ ਕਹਿਣ ਡਿਆ ਸੀ ਮੈਨੂੰ, ਆਂਦਾ ਲੋਹੜੀ ਤੇ ਨਾ ਮੈਨੂੰ ਡੋਰਾ ਲਿਆਣ ਕੇ ਦੇ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਡੋਰਾ ਲਿਆ ਦਾਂਗੇ ਤੈਨੂੰ ਗਾਟੂ। ਮੈਂ ਕਿਹਾ ਤੂੰ ਡਾਊਨ ਵਾਲਾ ਬਣ, ਬਾਕੀ ਸਭ ਕੁਝ ਮਿਲ ਜੂਗਾ ਤੈਨੂੰ। ਠੀਕ ਹੈ ਜੀ। ਤੇ ਠੀਕ ਆ ਵੀ ਮਿੱਤਰੋ, ਅੱਜ ਦੇ ਵਲੌਗ ਨੂੰ ਤੁਸੀਂ ਪਿਆਰ ਦਿਓ ਤੇ ਬਾਕੀ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦਾ ਬਟਨ ਜਰੂਰ ਨੱਪ ਲਿਆ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਵੀ ਆ ਤੁਹਾਡੇ ਨੋਟੀਫਿਕੇਸ਼ਨ ਤੇ ਸ਼ੋਅ ਹੋ ਸਕਣ। ਜੱਜ, ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਸਾਰਿਆਂ ਨੂੰ ਕਹਿ ਵੀ ਆਹ ਚੈਨਲ ਆਪਣਾ ਸਬਸਕ੍ਰਾਈਬ ਕੀ ਲੈ ਉਹ ਕਹਿ ਦੇ।
ਹਾਂ।
ਹੈਂ ਓਏ, ਓਏ ਕਹਿ ਚੈਨਲ ਆਪਣਾ। ਜੱਜ ਸੰਗੀ ਜਾਂਦਾ ਆ ਤੇ ਕੀ ਕਰੀਏ, ਇਹ ਕੈਮਰੇ ਗਾੜੀ ਸੰਗੀ ਜਾਂਦਾ ਆ ਤੇ ਐ ਨੂੰ ਕਰ, ਉਸ ਤਰ੍ਹਾਂ ਦੇ ਬੜੀਆਂ ਗੱਲਾਂ ਆਉਂਦੀਆਂ ਇਹਨੂੰ ਮੇਰੇ ਗਾੜੀ, ਕੈਮਰੇ ਗਾੜੀ ਡਰੀ ਜਾਂਦਾ ਅਸਲ 'ਚ, ਹੋਰ ਗੱਲ ਕੋਈ ਨਹੀਂ ਆ।
ਨਹੀਂ। ਨਹੀਂ।
ਹੈਂ ਜੱਜ?
ਹੂੰ।
ਹੈਂ ਓਏ? ਚਲੋ ਜੱਜ ਸੰਗਦਾ ਜੀ। ਤੇ ਬਾਕੀ ਅੱਜ ਜੱਜ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਆਪਾਂ, ਕਿਸੇ ਦਿਨ ਇਹਦੇ ਨਾਲ ਖੇਡਣਾ ਵਾ ਇੱਥੇ ਬਹਿ ਕੇ, ਤਾਸ਼ ਬੜੀ ਵਧੀਆ ਖੇਡਦਾ ਏ ਇਹ। ਤੁਹਾਨੂੰ ਇਹਦੀ ਗੇਮ ਦਿਖਾਊਂਗਾ ਬਹਿ ਕੇ, ਤੇ ਫੇਰ ਆਪਾਂ ਕਰਦੇ ਹਾਂ ਕੋਈ ਨਹੀਂ ਗੱਲਾਂ ਬਾਤਾਂ। ਤੇ ਠੀਕ ਹੈ ਜੀ, ਅੱਜ ਦਾ ਵਲੌਗ ਖਤਮ ਕਰਦੇ ਹਾਂ ਜੀ ਇੱਥੇ ਆਪਾਂ। ਓਕੇ ਜੀ, thanks for watching.